ਵੀਰੋ। ਹੁਣ ਹੋ ਗਿਆ ਜੀ ਮੇਲਾ ਸਟਾਰਟ ਬਾਬਿਆਂ ਦੇ, ਰੌਣਕ ਮੇਲਾ ਲੱਗਾ ਆ। ਦੇਖੋ, ਮੇਲਾ ਸਟਾਰਟ ਹੋ ਗਿਆ ਬਾਬਿਆਂ ਦੇ ਪਿੰਡ ਰੁੜਕਾ ਖੁਰਦ। ਉੱਧਰ ਲੰਗਰ ਲੱਗਣ ਲੱਗਾ, ਠੀਕ ਹੈ। ਇੱਧਰ ਵੀ ਬੈਠੇ ਆ, ਉੱਧਰ ਲੰਗਰ ਦੀ ਤਿਆਰੀ ਚੱਲਦੀ ਆ, ਪੂੜੀਆਂ ਛੋਲਿਆਂ ਦੀ, ਠੀਕ ਹੈ। ਜਾਂਦੀ ਘਰ ਦੇ ਵਿੱਚ ਸਾਰੀ ਕਾਰਾ ਕੂਰਾ ਸਾਰਾ ਦੂਜਾ ਕਰਦੇ ਆ, ਠੀਕ ਆ। ਉਹ ਪਿਆ ਬਾਬਿਆਂ ਦਾ, ਚੌਂਕੀ ਚੌਂਕੀ ਵੀ ਲੱਗੀ ਹੋਈ ਆ ਅੱਜ ਰਾਤ ਨੂੰ, ਉਹ ਵੀ ਤੁਹਾਨੂੰ ਦਿਖਾ ਲਾਂਗੇ ਸਾਰੇ। ਇੱਧਰ ਆਉਂਦੇ ਆ, ਠੀਕ ਆ। ਇੱਧਰ ਵੀ ਰੌਣਕ ਮੇਲਾ ਲੱਗਾ ਆ, ਪਿੰਡ ਦੇ ਵਿੱਚ ਰੌਣਕ ਮੇਲਾ ਪੂਰਾ ਲੱਗਾ ਆ, ਠੀਕ ਹੈ ਜੀ। ਇਹ ਆਂਡੀਆਂ ਲੱਗੀਆਂ ਸੀ ਕੱਲ੍ਹ ਜਿਹੜੀਆਂ ਲਾਈਆਂ ਸੀ। ਇੱਧਰੋਂ ਵੀ ਦੇਖੋ ਆਉਂਦੇ ਸਾਰੇ। ਹੁਣ ਹਾਲੇ ਤਾਂ ਰਾਤ ਤਾਂ ਹੋ ਲਾਂਦੇ। ਇੱਧਰ ਵੀ ਬਾਬਾ ਦੇਖੋ, ਠੀਕ ਹੈ। ਗੱਲਾਂ ਬਾਤਾਂ ਬਾਬੇ ਆ ਕੇ ਸਾਰੇ ਕਰਦੇ ਆ। ਮੇਲਾ ਅੱਜ ਤੋਂ ਯਾਨੀ ਕਿ ਸਟਾਰਟ ਹੋ ਗਿਆ, ਅੱਜ ਤੋਂ ਕਾਰਾਂ ਮੰਗਦੇ ਵੀਰੋ, ਠੀਕ ਆ। ਇਹ ਸਤਾਰਾਂ ਤਰੀਕ ਦਾ ਮੇਲਾ ਹੈ ਇੱਥੇ ਪਿੰਡ ਰੁੜਕਾ ਖੁਰਦ ਦੇ ਵਿੱਚ, ਠੀਕ ਆ। ਜਿੰਨੇ ਵੀ ਵੀਰ ਆਪਣੇ ਬਾਹਰ ਬੈਠੇ, ਅੱਜ ਤੋਂ ਮੇਲਾ ਸਟਾਰਟ ਹੋ ਗਿਆ ਕਾਰਾਂ ਦਾ, ਜਾਣੀ ਕਿ ਸਤਾਰਾਂ ਤਰੀਕ ਦਾ ਮੇਲਾ ਵੀਰੋ, ਠੀਕ ਆ। ਅੱਜ ਤੋਂ ਕਾਰਾਂ ਮੰਗਦੀਆਂ ਸ਼ੁਰੂ ਹੋ ਗਏ, ਠੀਕ ਆ। ਤੇ ਬਲੌਗ ਵੀ ਆਪਾਂ ਪਾਇਆ ਕਾਰਾਂ ਬਾਬਿਆਂ ਦੀਆਂ ਮੰਗਦਿਆਂ ਨੇ, ਠੀਕ ਆ। ਉਹ ਵੀ ਜ਼ਰੂਰ ਦੇਖਿਓ ਜਾ ਕੇ। ਮੋਨੀ ਬੈਠਾ ਦੇਖੋ। ਰਾਤ ਨੂੰ ਸ਼ਾਇਦ ਕਵਾਲੀ ਲੱਗੂਗੀ ਦੂਜੀ ਆਪਣੇ ਰੌਣਕ ਮੇਲਾ, ਜਿੱਦਾਂ ਕਹਿ ਦਈਏ ਚੌਂਕੀ ਲੱਗੂਗੀ ਰਾਤ ਨੂੰ ਸਾਰੀ, ਠੀਕ ਹੈ। ਗੱਲਾਂ ਬਾਤਾਂ ਸਮੇਂ ਦੇ ਹਿਸਾਬ ਨਾਲ। ਚਲੋ ਠੀਕ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉੱਧਰ ਤੁਹਾਨੂੰ ਦਿਖਾ ਲਾਂਗੇ, ਪੂੜੀਆਂ ਛੋਲੇ ਚੱਲਣ ਲੱਗਿਆ ਗੁਰਦੁਆਰੇ ਤੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।